ਕੀਤਾ ਗਿਆ। ਟੈਕਸੇਸ਼ਨ 'ਚ ਰਿਬੇਟ ਦਿੱਤੀ ਗਈ ਹੈ, ਜਿਹੜੀ ਕਿ 12 ਲੱਖ ਤੱਕ ਐਗਜ਼ੈਂਪਟ ਕੀਤਾ ਗਿਆ। ਸੈਲਰੀ ਲਈ 12 ਲੱਖ 75 ਹਜ਼ਾਰ ਤੱਕ ਐਗਜ਼ੈਂਪਟ ਕਰ ਦਿੱਤਾ ਗਿਆ। ਜਿਹੜੀ ਟੈਕਸ ਫਾਈਲਿੰਗ ਲਿਮਿਟ ਸੀ, ਉਹਨੂੰ ਵੀ ਵਧਾ ਕੇ 4 ਸਾਲ ਤੱਕ ਕਰ ਦਿੱਤੀ ਗਈ ਹੈ। ਸਪੈਸ਼ਲ ਸਕੀਮਸ ਹੈ ਫॉर ਲੈਦਰ ਗੁੱਡਸ, ਜੋ ਇਹਨਾਂ ਨੂੰ ਆਈਆਂ ਨੇ। ਨਾਈਨ ਆਈਟਮਸ ਜਿਹੜੀ ਨੇ ਉਹ ਡਿਊਟੀ ਫ੍ਰੀ 'ਚ, ਉਹ ਵੀ ਇਹ ਕਹਿ ਰਹੇ ਨੇ ਵੀ ਉਹ ਡਿਊਟੀ ਫ੍ਰੀ ਲੈ ਕੇ ਆਉਣਗੇ, ਨਾਈਨ ਐਡ ਕਰ ਰਹੇ ਨੇ ਉਹਦੇ ਵਿੱਚ। 1.5 ਲੱਖ ਕਰੋੜ ਦਾ ਲੋਨ ਫॉर ਇਨਫਰਾ ਲਈ ਇਹਨਾਂ ਨੇ ਕਿਹਾ ਹੈ, ਉਹ ਦੇਖੋ ਉਹ ਵੀ ਕੁਛ ਨਾ ਕੁਛ ਬੈਨੀਫਿਟ ਕਰੇਗਾ। ਐਨੂਅਲ ਰੈਂਟ ਤੇ ਜਿਹੜੀ TDS limit ਸੀ, ਉਹ ਵੀ 2.4 ਲੱਖ ਤੋਂ ਵਧਾ ਕੇ ਇਹਨਾਂ ਨੇ 6 ਲੱਖ ਤੱਕ ਕਰਤੀ ਹੈ। AI ਲਈ ਜਿਹੜਾ ਬਹੁਤ ਇੰਪੋਰਟੈਂਟ ਹੈ ਅੱਜ ਦੀ ਡੇਟ ਲਈ, ਉਹਦੇ ਲਈ ਇਹ ਐਕਸੀਲੈਂਸ ਸੈਂਟਰਸ ਲੈ ਕੇ ਆ ਰਹੇ ਨੇ। ਉਹ ਬਹੁਤ ਅੱਛਾ ਇਹਨਾਂ ਦਾ ਸਟੈਪ ਹੈ ਗਵਰਨਮੈਂਟ ਆਫ ਇੰਡੀਆ the. Infra development ਲਈ ਵੀ ਫ੍ਰੀ ਲੋਨ ਸਟੇਟਸ ਲਈ ਇਹਨਾਂ ਨੇ ਅਨਾਉਂਸ ਕੀਤਾ ਹੈ। ਇਨਫਰਾ ਲਈ ਜੋ ਲੋਨ ਚਾਹੀਦਾ, ਉਹ ਸਟੇਟਸ ਨੂੰ ਫ੍ਰੀ ਆਫ ਕਾਸਟ ਮਿਲੇਗਾ। 75,000 ਮੈਡੀਕਲ ਸੀਟਸ ਜਿਹੜੀ ਕਿ ਹੋਰ ਐਡ ਕਰਨ ਜਾ ਰਹੇ ਨੇ, ਇਹ ਵੀ ਇਹਨਾਂ ਦਾ ਸਟੈਪ ਅੱਛਾ ਹੈ ਜੋ ਇਹਨਾਂ ਨੇ ਇਨੀਸ਼ੀਏਟਿਵ ਲਿਆ ਹੈ ਗਵਰਨਮੈਂਟ ਆਫ ਇੰਡੀਆ ਨੇ।
ਸਰ, ਓਵਰਆਲ ਗੱਲ ਕਰੀਏ, ਇੰਡਸਟਰੀ ਕਿਵੇਂ ਦੇਖਦੀ ਹੈ ਇਸ ਬਜਟ ਨੂੰ? ਕਿਉਂਕਿ ਆਮ ਤੌਰ ਤੇ ਉਮੀਦਾਂ ਕਾਫੀ ਰਹਿੰਦੀਆਂ ਨੇ।
ਸਰ, ਐਜ਼ ਅ ਇੰਡੀਵਿਜੂਅਲ ਉਹਨਾਂ ਲਈ ਤਾਂ ਠੀਕ ਹੈ, ਇੰਡਸਟਰੀ ਲਈ ਕੋਈ ਇੱਦਾਂ ਕੋਈ ਕਾਰਪੋਰੇਟ ਲਈ ਟੈਕਸ ਰਿਬੇਟ ਸਾਰਾ ਕੁਛ ਹਲੇ ਕੁਛ ਨਹੀਂ ਉਹ 'ਚ ਆਇਆ, ਤੇ ਇੰਡਸਟਰੀ ਲਈ ਤਾਂ ਕੋਈ ਓਵਰਆਲ ਤਾਂ ਕੋਈ ਇੰਨਾ ਜ਼ਿਆਦਾ ਬੈਨੀਫਿਟ ਨਹੀਂ ਦਿਖ ਰਿਹਾ, ਪਰ as a individual middle class ਨੂੰ ਬਹੁਤ ਬੈਨੀਫਿਟ ਹੈ।
ਇੰਡਸਟਰੀਅਲ ਹੱਬ ਹੈ, GST ਨੂੰ ਲੈ ਕੇ ਲਗਾਤਾਰ ਜਿਹੜੀਆਂ ਨੇ ਸ਼ੰਕਾਵਾਂ ਰਹਿੰਦੀਆਂ ਨੇ, ਤਾਂ ਕਿ ਰਾਅ ਮਟੀਰੀਅਲ ਨੂੰ ਲੈ ਕੇ ਰਹਿੰਦੀਆਂ ਨੇ, ਕਿਉਂਕਿ ਚਾਈਨਾ ਦੇ ਨਾਲ ਵੀ ਜਿਸ ਤਰੀਕੇ ਨਾਲ ਇੰਪੋਰਟ ਹੋ ਰਿਹਾ, ਤਾਂ ਉਸ ਨੂੰ ਲੈ ਕੇ ਕਿਸ ਤਰ੍ਹਾਂ?
ਦੇਖੋ, ਗਵਰਨਮੈਂਟ ਨੂੰ ਚਾਹੀਦਾ ਜਿਹੜੀ ਇੰਪੋਰਟ ਹੋ ਰਹੀ ਹੈ, ਉੱਤੇ ਡਿਊਟੀਜ਼ ਵਗੈਰਾ ਜ਼ਿਆਦਾ ਕਰਨ, ਤਾਂ ਕਿ ਜੋ ਇੰਪੋਰਟ ਨਾ ਹੋਏ, ਇੰਡੀਆ ਦਾ ਇੰਡਸਟਰੀ ਨੂੰ ਬੂਸਟ ਅਪ ਮਿਲੇ ਥੋੜ੍ਹਾ ਜਿਹਾ। ਉਹ ਗਵਰਨਮੈਂਟ ਨੂੰ ਸਟੈਪ ਜ਼ਰੂਰ ਲੈਣੇ ਚਾਹੀਦੇ ਨੇ।
ਸਾਲ ਨਾਲ ਹੋਰ ਵਧਾ ਦਿੱਤਾ ਹੈ ਗਵਰਨਮੈਂਟ ਨੇ। ਹੁਣ 2030 ਤੱਕ ਸਟਾਰਟਅਪ ਰਜਿਸਟਰ ਹੋ ਸਕਦੇ ਨੇ ਔਰ ਸਟਾਰਟਅਪ ਦੀ ਜਿਹੜੀ ਕ੍ਰੈਡਿਟ ਗਾਰੰਟੀ ਹੈ, ਉਹਨੂੰ ਵੀ ਵਧਾ ਦਿੱਤਾ ਹੈ। ਪਹਿਲਾਂ 10 ਕਰੋੜ ਸੀਗੀ, ਹੁਣ 20 ਕਰੋੜ ਕਰ ਦਿੱਤੀ ਗਈ ਹੈ। Thank you. Middle class ਜਿਹੜਾ ਹੈਗਾ ਮੈਂਬਰ ਹੈ ਆਪਣਾ ਇੰਡੀਅਨ ਹੈਗਾ, ਉਹਦੇ ਲਈ ਕਾਫੀ ਬੈਨੀਫਿਟ ਹੈਗਾ। ਬਟ ਜੇ ਆਪਾਂ ਓਵਰਆਲ ਕਾਰਪੋਰੇਟ ਦੀ ਗੱਲ ਕਰੀਏ ਤਾਂ ਕੋਈ ਮਤਲਬ ਠੀਕ ਠਾਕ ਆਪਾਂ ਨੂੰ ਕਹਿ ਸਕਦੇ ਹਾਂ, ਕੋਈ ਬਹੁਤ ਜ਼ਿਆਦਾ ਫਾਇਦੇਮੰਦ ਗੱਲਾਂ ਨਹੀਂ ਕਰ ਸਕਦੇ ਮਿਡਲ ਕਲਾਸ ਨੂੰ। ਜਿਵੇਂ ਆਪਾਂ ਆਲਰੇਡੀ ਗੱਲ ਕੀਤੀ ਹੈ ਕਿ ਇੱਕ ਤਾਂ ਜਿਹੜਾ ਰੈਂਟ ਲੈਂਦਾ ਹੈ, ਉਹਦੇ ਉੱਪਰ 2.4 ਲੱਖ ਰੁਪੀਸ ਦਾ ਜਿਹੜਾ ਉਹਦੇ ਉੱਪਰ TDS ਕੱਟਦਾ ਸੀਗਾ, ਉਹਨੂੰ ਗਵਰਨਮੈਂਟ ਨੇ ਵਧਾ ਕੇ 6 ਲੱਖ ਰੁਪਏ ਕਰ ਦਿੱਤਾ। ਅੱਜ ਕੱਲ੍ਹ ਦੀ need of the hour artificial intelligence, ਇਹ ਬਹੁਤ ਹੀ ਜ਼ਰੂਰੀ ਚੀਜ਼ ਸੀ, ਜਿਹਦੇ ਲਈ ਗਵਰਨਮੈਂਟ ਨੇ 500 ਕਰੋੜ ਦਾ ਜਿਹੜਾ ਫੰਡ ਹੈ ਡਿਪਲੋਏ ਕੀਤਾ ਹੈ ਕਿ ਉਹਦੇ ਜਿਹੜੇ ਸੈਂਟਰ ਆਫ ਐਕਸੀਲੈਂਸ ਉੱਥੇ ਬਣਾਏ ਜਾਣਗੇ। ਔਰ ਜਿਹੜੀ ਬਹੁਤ ਇੰਪੋਰਟੈਂਟ ਚੀਜ਼, ਜਿਹੜੀ ਸਭ ਤੋਂ ਵਧੀਆ ਲੱਗੀ ਮੈਨੂੰ ਇਸ ਸਾਰੇ ਬਜਟ ਦੇ ਅੰਦਰ, ਕਿ ਜਿਹੜੇ ਲਾਈਫ ਸੇਵਿੰਗ ਡਰੱਗਸ ਨੇ, 36 ਤਰ੍ਹਾਂ ਦੀਆਂ ਡਰੱਗਸ ਨੇ ਲਾਈਫ ਸੇਵਿੰਗ, ਜਿਹਦੇ ਅੰਦਰ ਗਵਰਨਮੈਂਟ ਨੇ ਪੂਰੀ ਤਰ੍ਹਾਂ ਕਸਟਮ ਡਿਊਟੀ ਹਟਾ ਦਿੱਤੀ ਹੈ, ਤਾਂ ਜੋ ਜਿਹੜੇ ਵੀ ਬੰਦੇ ਗ੍ਰਸਤ ਹੈਗੇ ਨੇ ਕੈਂਸਰ ਜਾਂ ਹੋਰ ਇਸ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਜਿਹੜੀ ਜਾਨ ਲੈ ਸਕਦੀਆਂ ਨੇ, ਤੇ ਉਹਦੇ ਵਿੱਚ ਉਹਨਾਂ ਨੂੰ ਇਸ ਚੀਜ਼ ਦਾ ਬੈਨੀਫਿਟ ਮਿਲ ਸਕੇਗਾ।
ਸਰ, ਹਰ ਵਾਰ ਜਿਹੜਾ ਦੇਖਿਆ ਜਾਂਦਾ ਹੈ, ਇੰਡਸਟਰੀ ਕਹਿੰਦੀ ਬਜਟ ਵਧੀਆ ਨਹੀਂ ਹੈ, ਐਤਕੀ ਵਾਰ ਕਿਸ ਤਰ੍ਹਾਂ ਦਾ ਹੈ?
ਸਰ ਦੇਖੋ, ਇੰਡਸਟਰੀ ਲਈ, ਕਾਰਪੋਰੇਟ ਲਈ ਤਾਂ ਕੋਈ ਟੈਕਸ ਆਇਆ ਨਹੀਂਗਾ। ਹਾਂ, ਜੇ ਜਿਹੜੇ ਆਪਾਂ ਸੈਂਟਰ ਆਫ ਐਕਸੀਲੈਂਸ ਦੀ ਗੱਲਾਂ ਕਰਦੇ, ਜੇ ਉਹਦੇ ਨਾਲ ਟੈਕਨੋਲੋਜੀ ਨੂੰ ਕੋਈ ਫਾਇਦਾ ਮਿਲਦਾ ਤਾਂ ਡੈਫੀਨਿਟਲੀ ਇੰਡਸਟਰੀ ਨੂੰ ਜਾਏਗਾ ਜੀ ਉਹ।
ਹਾਂ, ਗੌਤਮ ਜੀ, ਚਲੋ।
ਉਹਨਾਂ ਉੱਤੇ ਕਾਫੀ ਜ਼ਿਆਦਾ ਖਰਚ ਕਰ ਰਹੇ ਨੇ ਔਰ ਸਾਡੇ ਜਿਹੜੇ ਇੰਡਸਟਰੀ ਵਾਸਤੇ, R&D ਵਾਸਤੇ 20,000 ਕਰੋੜ, 20,000 ਕਰੋੜ ਰੁਪਇਆ ਇਹਨਾਂ ਨੇ R&D ਉੱਤੇ ਐਲੋਕੇਟ ਕੀਤਾ ਹੈ। ਹਾਂ, ਉਹ ਕਿਵੇਂ ਮਿਲੇਗਾ, ਕਿਵੇਂ ਡਿਸਬਰਸ ਹੋਏਗਾ, ਉਹ ਬਾਅਦ ਦੀ ਗੱਲਾਂ ਨੇ। MSME ਦੇ ਉੱਤੇ ਇਹਨਾਂ ਨੇ ਸਮਾਲ ਸੈਕਟਰ ਉੱਤੇ ਕੁਝ ਫੰਡ ਤਾਂ ਦਿੱਤੇ ਨੇ, ਬਟ ਅਭੀ ਪੂਰਾ ਕਲੀਅਰ ਨਹੀਂ ਹੈ ਕਿ ਉਹ ਕਿਵੇਂ ਡਿਸਬਰਸ ਹੋਣਗੇ, ਕੀ ਕਰਨਗੇ। ਔਰ ਇਹਨਾਂ ਨੇ ਜਿਹੜੇ ਸੀਨੀਅਰ ਸਿਟੀਜ਼ਨ ਨੇ, ਉਹਨਾਂ ਵਾਸਤੇ ਵੀ ਕਾਫੀ ਕੁਝ ਕੀਤਾ। ਦੇਖੋ, ਇਹਦੇ ਵਿੱਚ ਆਮ ਤੌਰ ਤੇ ਜਿਹੜਾ ਸੀਨੀਅਰ ਸਿਟੀਜ਼ਨ ਹੁੰਦਾ ਹੈ, ਉਹਨਾਂ ਨੂੰ TDS ਜਿਹੜਾ ਹੈਗਾ, ਇਹ ਪਹਿਲੇ 50,000 ਤੇ ਕੱਟਦਾ ਸੀ, ਹੁਣ 1 ਲੱਖ ਦੀ ਇਨਕਮ ਤੇ ਕੱਟਿਆ ਜਾਏਗਾ। ਦੂਸਰਾ, ਜਿਹੜੇ ਆਮ ਤੌਰ ਤੇ ਜਿਹੜੇ ਬਜ਼ੁਰਗ ਬੰਦੇ ਹੁੰਦੇ ਨੇ, ਮਕਾਨ ਕਿਰਾਏ ਤੇ ਦਿੰਦੇ ਨੇ, ਪਹਿਲੇ ਉਹਨਾਂ ਦੇ 2.4 ਲੱਖ ਉੱਤੇ ਟੈਕਸ ਕੱਟਦਾ ਸੀ, ਹੁਣ 6 ਲੱਖ ਕਿਰਾਏ ਤੇ ਟੈਕਸ ਕੱਟੇਗਾ। ਇਹ ਵੀ ਉਹਨਾਂ ਦੀ ਪਾਕਟ 'ਚ ਪੈਸਾ ਆਏਗਾ। ਬਾਕੀ ਇੱਕ ਥੋੜਾ ਡਰਾਬੈਕ ਮੈਨੂੰ ਲੱਗਿਆ ਹੈ ਕਿ ਜਿਹੜਾ ਇਹਨਾਂ ਨੇ 100% FDI ਕੀਤੀ ਹੈ ਇੰਸ਼ੋਰੈਂਸ ਸੈਕਟਰ ਵਿੱਚ, FDI ਵਿੱਚ ਫਾਰਨ ਜਿਹੜੀ ਇਨਵੈਸਟਮੈਂਟ ਆਏਗੀ ਇੰਸ਼ੋਰੈਂਸ ਦੀ, ਉਹ ਨੈਗੇਟਿਵ ਪੁਆਇੰਟ ਹੈ ਮੇਰੇ ਹਿਸਾਬ ਨਾਲ, ਇਹ ਗਲਤ ਹੈ। ਬਾਕੀ ਫਿਸਕਲ ਡੈਫਿਸਿਟ ਥੋੜਾ ਘਟਿਆ ਹੈ, 4.8 ਠੀਕ ਹੈ। ਐਂਡ ਇਹਨਾਂ ਨੇ ਜਿਹੜੇ ਇੰਪੋਰਟ ਵਾਸਤੇ, ਜਿਹੜੇ ਇੰਡਸਟਰੀ ਵਾਸਤੇ ਕਈ ਜਿਹੜੀ ਆਈਟਮਾਂ ਉੱਤੇ ਇਹਨਾਂ ਨੇ CVD ਘਟਾਈ ਹੈ ਔਰ ਨਾਲ ਉਹਨਾਂ ਨੇ ਕਸਟਮ ਡਿਊਟੀ ਘਟਾਈ ਹੈ, ਉਹ ਅੱਛਾ ਸਟੈਪ ਹੈ। ਔਰ ਇੱਕ
ਸਰ, ਇੱਕ ਹੈਲਥ ਸੈਕਟਰ ਦੇ ਵਿੱਚ ਬੜੀ ਜਿਹੜੀ 200 ਜਿਹੜੇ ਕੈਂਸਰ ਸੈਂਟਰ ਬਣਾਉਣ ਦੀ ਗੱਲ ਕੀਤੀ ਗਈ ਹੈ, ਹਰ ਡਿਸਟ੍ਰਿਕਟ 'ਚ ਕੈਂਸਰ ਸੈਂਟਰ ਬਣਾਇਆ ਜਾਏਗਾ।
ਹਾਂ, ਹੈਲਥ ਸੈਕਟਰ
ਦਵਾਈਆਂ ਦੇ ਛੋਟ ਦਿੱਤੀ ਕਿੱਦਾਂ ਦੇਖਦੇ ਹੋ? ਕਿਉਂਕਿ ਪੰਜਾਬ ਦੇ ਤੇ ਖਾਸ ਕਰਕੇ ਮਾਲਵੇ ਇਲਾਕੇ 'ਚ ਕੈਂਸਰ ਦਾ ਬਹੁਤ ਵੱਡੀ
ਦੇਖੋ, ਪੰਜਾਬ ਦੇ ਵਿੱਚ, ਮਾਲਵੇ 'ਚ ਕੈਂਸਰ ਬਹੁਤ ਜ਼ਿਆਦਾ ਹੈ। ਇਹਦੇ ਵਾਸਤੇ ਇਕੱਲਾ ਮੈਡੀਸਨ ਉੱਤੇ, ਦੇਖੋ, ਇਹਨਾਂ ਨੇ ਡਿਊਟੀਆਂ ਘਟਾਈਆਂ, ਉਹਦੇ ਨਾਲ ਨਹੀਂ ਠੀਕ ਹੋਣ ਵਾਲਾ। ਇਹ ਜਿਹੜਾ ਰੀਜਨ ਹੈਗਾ ਵੀ ਇਹਦੇ ਉੱਤੇ ਡਿਵੈਲਪਮੈਂਟ ਚਾਹੀਦੀ ਹੈ। ਇਸ ਰੀਜਨ ਤੇ ਕੈਂਸਰ ਕਿਉਂ ਹੋ ਰਿਹਾ, ਉਹਦੇ ਤੇ R&D ਕਰਨੀ ਚਾਹੀਦੀ ਹੈ। ਔਰ ਇਹ ਜਿਹੜਾ ਪਾਣੀ ਦਾ ਜਿਹੜਾ ਲੈਵਲ ਹੈ, ਉਹ ਠੀਕ ਕਰਕੇ, ਉਹਦੀ ਕੁਆਲਿਟੀ ਠੀਕ ਕਰਕੇ ਇਹ ਦੂਰ ਹੋ ਸਕਦਾ ਹੈ। ਬਟ ਓਵਰਆਲ ਜਿਹੜਾ ਇਹਨਾਂ ਨੇ ਮੈਡੀਸਨਸ ਹੈਗੀਆਂ ਨੇ, ਖਾਸ ਤੌਰ ਤੇ ਜਿਹੜੀ ਕੈਂਸਰ ਦੀ ਹੈ, ਜਿਹੜੀ ਲਾਈਫ ਸੇਵਿੰਗ ਮੈਡੀਸਨ ਹੈ, ਉਹਨਾਂ ਉੱਤੇ ਡਿਊਟੀ ਜ਼ੀਰੋ ਕੀਤੀ ਹੈ, ਕਈਆਂ ਤੇ ਬਿਲਕੁਲ ਨਿਲ ਕੀਤੀ ਹੈ। ਇਹ ਬਹੁਤ ਅੱਛਾ ਸਟੈਪ ਹੈ। ਔਰ ਇਹਨਾਂ ਨੇ 50,000 ਤੋਂ ਜਿਹੜਾ 1 ਲੱਖ ਕੀਤਾ ਹੈ ਸੀਨੀਅਰ ਸਿਟੀਜ਼ਨ ਵਾਸਤੇ TDS, ਉਹ ਵੀ ਅੱਛਾ ਸਟੈਪ ਹੈ। ਬਾਕੀ ਟੈਕਸ ਦਾ ਰੇਟ ਵੀ ਕਾਫੀ ਘਟਾਇਆ ਮਿਡਲ ਕਲਾਸ ਵਾਸਤੇ, ਉਹ ਵੀ ਬਹੁਤ ਅੱਛਾ ਹੈ। ਕਾਰਪੋਰੇਟ ਟੈਕਸ ਕੋਈ ਨਹੀਂ ਛੇੜਿਆ, ਉਹ ਸਾਨੂੰ ਉਮੀਦ ਸੀ ਕਿ 30 ਤੋਂ 25% ਕਰਨਗੇ, ਬਟ ਓਵਰਆਲ ਬਜਟ ਜਿਹੜਾ ਅੱਛਾ ਬਜਟ ਹੈ ਤੇ
ਇੰਡਸਟਰੀ ਦੇ ਮਾਇਨੇ ਤੋਂ ਸਰ?
ਇੰਡਸਟਰੀ ਦੇ ਵਾਸਤੇ ਦੇਖੋ, ਇਹਨਾਂ ਨੇ ਦੇਖੋ SME ਵਾਸਤੇ ਪੈਸਾ ਤਾਂ ਐਲੋਕੇਟ ਕੀਤਾ, ਕਾਫੀ ਫੰਡ ਐਲੋਕੇਟ ਕੀਤਾ, ਔਰ ਕਿਵੇਂ ਡਿਸਬਰਸ ਕਰਨਗੇ। MSME ਵਾਸਤੇ ਵੀ ਕੁਝ ਕੀਤਾ ਇਹਨਾਂ ਨੇ, ਬਟ ਉਹ ਅਜੇ ਪੂਰਾ ਡਿਟੇਲ ਨਹੀਂ ਆਈ ਸਾਨੂੰ, ਉਹ ਪਤਾ ਲੱਗੇਗਾ ਕੀ ਹੋਏਗਾ। ਹਾਂ, ਜਿਹੜੇ ਸਮਾਲ ਸਕੇਲ ਸੈਕਟਰ ਹੈਗੇ ਨੇ, ਜਿਹੜੇ ਬਹੁਤ ਛੋਟੇ ਲੈਵਲ ਦੇ ਬੰਦੇ ਨੇ, ਉਹਨਾਂ ਵਾਸਤੇ ਤਾਂ ਅਜੇ ਕੁਝ ਨਹੀਂ ਹੈ। ਉਹਨਾਂ ਵਾਸਤੇ ਇਨਕਮ ਟੈਕਸ ਦੀ ਰਿਬੇਟ ਮਿਲ ਗਈ, ਉਹੀ ਬਹੁਤ ਹੈ ਉਹਨਾਂ ਨੂੰ। ਓਵਰਆਲ ਬਜਟ ਗੁੱਡ ਹੈ।